ਬੜਾ ਲੋਕਾਂ ਤੋਂ ਸੁਣਿਆ ਵੀ ਇੱਥੇ ਢੋਲੀ ਟੀ ਸਟਾਲ ਦੇ ਉੱਤੇ ਜਿਹੜਾ ਹੈ ਉਹ ਟਾਈਫਾਈਡ ਦਾ ਜਿਹੜਾ ਇਲਾਜ ਹੈ, ਉਹ ਸਿਰਫ ਇੱਕ ਮਾਤਰ ਧਾਗੇ ਨਾਲ ਕੀਤਾ ਜਾਂਦਾ ਹੈ। ਕੀ ਸੱਚ ਗੱਲ ਹੈ ਜੀ?
ਬਿਲਕੁਲ ਸੱਚ ਹੈ ਜੀ, ਬਿਲਕੁਲ ਸੱਚ ਹੈ।
ਕਿਸ ਤਰੀਕੇ ਦਾ ਜਿਹੜਾ ਟਾਈਫਾਈਡ ਆ ਉਹ ਇੱਥੇ ਸਹੀ ਹੁੰਦਾ ਕਿ ਹਰੇਕ ਪ੍ਰਕਾਰ ਦਾ ਜਿਹੜਾ ਟਾਈਫਾਈਡ ਉਹ ਸਹੀ ਹੋ ਜਾਂਦਾ ਇੱਥੇ?
ਬੁਖਾਰ ਕੋਈ ਵੀ ਹੋਵੇ ਜੀ, ਚਾਹੇ ਟਾਈਫਾਈਡ ਹੈ, ਚਾਹੇ ਮਲੇਰੀਆ, ਚਾਹੇ ਜਿਹੜਾ ਮਰਜ਼ੀ ਬੁਖਾਰ ਹੈ, ਕੋਈ ਵੀ ਬੁਖਾਰ ਹੋਵੇ, ਉਹ ਇੱਕ ਧਾਗੇ ਦੇ ਨਾਲ ਹੀ ਆਪਾਂ ਸਹੀ ਕਰੀਦਾ ਜੀ।
ਅੱਛਾ, ਕੋਈ ਵੀ ਬੁਖਾਰ ਹੋਵੇ। ਕਿੰਨੇ ਸਮੇਂ ਤੋਂ ਜਿਹੜਾ ਇਹ ਇਲਾਜ ਚੱਲਦਾ ਆ ਰਿਹਾ ਜੀ ਇੱਥੇ?
ਇਹ ਘੱਟੋ ਘੱਟ ਸਾਨੂੰ ਵੈਸੇ ਤਾਂ ਇੱਥੇ 20-22 ਸਾਲ ਸਾਨੂੰ ਇਹ ਕਰਦਿਆਂ ਹੋ ਗਿਆ, ਉੱਦਾਂ ਸਾਨੂੰ ਦੁਕਾਨ ਲੱਗੇ ਨੂੰ ਘੱਟੋ ਘੱਟ 35 ਸਾਲ ਹੋ ਗਿਆ ਜੀ। ਹਾਂਜੀ।
ਤੇ ਇਹ ਮਤਲਬ ਜਿਹੜਾ ਧਾਗਾ ਪਾਉਣ ਦਾ ਜਿਹੜਾ ਇਹ ਸ਼ੁਰੂਆਤ ਕਦੋਂ ਤੋਂ ਹੋਈ ਹੈ, ਕਦੋਂ ਤੋਂ ਤੁਹਾਨੂੰ ਪਤਾ ਲੱਗਿਆ ਵੀ ਇਹ ਜਿਹੜੀ ਬਖਸ਼ ਹੈਗੀ ਹੈ ਕਿ ਲੋਕਾਂ ਦਾ ਭਲਾ ਹੋ ਸਕਦਾ ਇਸ ਦੇ ਨਾਲ?
ਹਾਂਜੀ, ਪਹਿਲਾਂ ਇਸ ਤਰ੍ਹਾਂ ਸੀ, ਸਾਡੇ ਬਜ਼ੁਰਗ ਜਿਹੜੇ ਸਾਡੇ ਪਾਪਾ ਜੀ ਸੀ ਨਾ, ਪਹਿਲਾਂ ਉਹ ਕਰਦੇ ਹੁੰਦੇ ਸੀ ਇਹ ਕੰਮ। ਪਹਿਲਾਂ ਉਹ ਬੁਖਾਰ ਦਾ ਧਾਗਾ ਪਾਉਂਦੇ ਹੁੰਦੇ ਸੀ। ਉਸ ਤੋਂ ਬਾਅਦ ਫਿਰ ਉਹ ਪੂਰੇ ਹੋ ਗਏ। ਉਸ ਤੋਂ ਬਾਅਦ ਫਿਰ ਮੈਨੂੰ ਇਹੋ ਜਿਹੀ ਸਿੱਖਿਆ ਮਿਲੀ, ਮਾਲਕ ਦੀ ਕਿਰਪਾ ਹੋਈ, ਤਾਂ ਫਿਰ ਉਸ ਤੋਂ ਬਾਅਦ ਮੈਂ ਪਾਉਣ ਲੱਗ ਗਿਆ।
ਨਾਲ ਮੈਂ ਦੇਖਦਾ ਤੁਸੀਂ ਰੁਜ਼ਗਾਰ ਵੀ ਕਰ ਰਹੇ ਹੋ, ਆਪਣਾ ਕਿੱਤਾ ਵੀ ਚਲਾ ਰਹੇ ਹੋ, ਹਨਾ, ਟੀ ਸਟਾਲ ਵੀ ਹੈਗਾ ਤੇ ਨਾਲ ਲੋਕਾਂ ਦੀ ਸੇਵਾ ਵੀ ਇੱਥੇ ਚੱਲਦੀ ਹੈ।
ਹਾਂਜੀ, ਲੋਕਾਂ ਦੀ ਸੇਵਾ ਵੀ ਨਾਲ ਕਿੱਤਾ ਵੀ ਕਰੀਦਾ ਜੀ। ਲੋਕਾਂ ਦੀ ਸੇਵਾ ਫ੍ਰੀ ਹੈ ਜੀ। ਤੇ ਇਹ ਤੁਹਾਨੂੰ ਪਤਾ ਰੋਜ਼ਗਾਰ ਹੈ ਆਪਣਾ, ਰੋਜ਼ਗਾਰ ਵੀ ਕਰੀਦਾ ਨਾਲ ਨਾਲ।
ਕਿਵੇਂ ਜੇਕਰ ਕਿਸੇ ਨੇ ਇੱਥੇ ਆਣਾ ਹੈ ਸਹੀ ਕਰਾਉਣ ਆਪਣਾ, ਜੇਕਰ ਕਿਸੇ ਨੂੰ ਬੁਖਾਰ ਹੈ ਤਾਂ ਕਿਵੇਂ ਇੱਥੇ ਆ ਸਕਦਾ?
ਦੇਖੋ ਜੀ, ਇੱਥੇ ਤਾਂ ਜਦੋਂ ਮਰਜ਼ੀ ਆ ਸਕਦਾ ਬੰਦਾ। ਸਵੇਰੇ 7 ਵਜੇ ਤੋਂ ਲਾ ਕੇ ਸ਼ਾਮ 6 ਵਜੇ ਤੱਕ ਆਪਾਂ ਇੱਥੇ ਹੋਈਦਾ। ਇੱਕ ਥੋੜ੍ਹੀਆਂ ਜਿਹੀਆਂ ਲੌਂਗ ਤੇ ਥੋੜ੍ਹੀਆਂ ਇਲਾਇਚੀਆਂ ਲਿਆਉਣੀਆਂ ਪੈਂਦੀਆਂ, 20-25 ਰੁਪਏ ਦਾ ਖਰਚਾ। ਉਸ ਤੋਂ ਬਾਅਦ ਉਹ ਲੌਂਗ ਇਲਾਇਚੀਆਂ ਆਪਾਂ ਪੜ੍ਹ ਕੇ ਦੇਈਦੀਆਂ, ਧਾਗਾ ਆਪਣੇ ਕੋਲੋਂ ਪਾਈਦਾ। ਚਲੋ ਮਾਲਕ ਦੀ ਕਿਰਪਾ ਹੋ ਜਾਂਦੀ ਆ, ਬੰਦੇ ਨੂੰ ਆਰਾਮ ਆ ਜਾਂਦਾ।
ਕਿੰਨੀ ਕੁ ਵਾਰ ਜਿਹੜਾ ਉਹ ਬੰਦੇ ਨੂੰ ਇੱਥੇ ਆਉਣਾ ਪੈਂਦਾ ਧਾਗਾ ਪਾਉਣ ਵਾਸਤੇ?
ਸਿਰਫ ਇੱਕੋ ਹੀ ਵਾਰੀ ਆਉਣਾ ਪੈਂਦਾ, ਦੁਬਾਰਾ ਵਾਰ ਵਾਰ ਨਹੀਂ, ਇੱਕੋ ਹੀ ਵਾਰੀ ਧਾਗਾ ਪਾਈਦਾ, ਉਸ ਤੋਂ ਜ਼ਿਆਦਾ ਨਹੀਂ।
ਜਲੰਧਰ ਜ਼ਿਲ੍ਹੇ ਦੇ ਇੱਕ ਫਿਲੌਰ ਏਰੀਆ ਵਿੱਚ ਖੜ੍ਹੇ ਹਾਂ, ਜਿੱਥੋਂ ਦੀ ਬਿਲਕੁਲ ਬੱਸ ਸਟੈਂਡ ਦੇ ਉੱਤੇ ਖੜ੍ਹੇ ਹਾਂ, ਜਿੱਥੋਂ ਦੀ ਨਵੇਂ ਸ਼ਹਿਰ ਨੂੰ ਜਿਹੜੀਆਂ ਨੇ ਬੱਸਾਂ ਚੱਲਦੀਆਂ ਨੇ। ਤਾਂ ਇੱਥੇ ਇੱਕ ਇਲਾਜ ਜਿਹੜਾ ਉਹ ਇੱਕ ਮਾਤਰ ਧਾਗੇ ਨਾਲ ਕੀਤਾ ਜਾਂਦਾ, ਤਾਂ ਇਲਾਜ ਜਿਹੜਾ ਉਹ ਟਾਈਫਾਈਡ ਦਾ ਜਿਹੜਾ ਇਲਾਜ ਕੀਤਾ ਜਾਂਦਾ। ਕਿਸੇ ਵੀ ਤਰੀਕੇ ਦਾ ਜਿਹੜਾ ਟਾਈਫਾਈਡ ਹੋਵੇ ਤਾਂ ਇੱਕ ਮਾਤਰ ਧਾਗੇ ਪਾਉਣ ਦੇ ਨਾਲ ਜਿਹੜਾ ਉਹ ਟਾਈਫਾਈਡ ਠੀਕ ਹੁੰਦਾ। ਤਾਂ ਬਿਲਕੁਲ ਤੁਸੀਂ ਦੇਖੋ, ਸਟਾਲ ਬਾਈ ਜੀ ਦਾ ਇੱਥੇ ਲੱਗਿਆ ਹੋਇਆ, ਟੀ ਸਟਾਲ ਹੈਗਾ, ਢੋਲੀ ਟੀ ਸਟਾਲ, ਜਿੱਥੇ ਜਿਹੜਾ ਇਹ ਟਾਈਫਾਈਡ ਦਾ ਧਾਗਾ ਜਿਹੜਾ ਉਹ ਪਾਇਆ ਜਾਂਦਾ। ਤਾਂ ਇੱਕ ਵਾਰ ਤੁਹਾਨੂੰ ਮੈਂ ਲੋਕੇਸ਼ਨ ਜ਼ਰੂਰ ਦਿਖਾਉਣੀ ਚਾਹੂੰਗਾ ਕੈਮਰੇ ਦੇ ਵਿੱਚ ਕਿ ਜਦੋਂ ਤੁਸੀਂ ਜੇਕਰ ਲੁਧਿਆਣੇ ਤੋਂ ਆ ਰਹੇ ਹੋ, ਜਦੋਂ ਤੁਸੀਂ ਪੁਲ ਉੱਤਰ ਕੇ ਫਿਲੌਰ ਵਾਲਾ ਯੂ ਟਰਨ ਮਾਰ ਕੇ ਨਵੇਂ ਸ਼ਹਿਰ ਨੂੰ ਜਾਂਦੇ ਹੋ ਤਾਂ ਬਿਲਕੁਲ ਅੱਡੇ ਦੇ ਉੱਤੇ ਜਿਹੜੀ ਹੈ ਇਹ ਦੁਕਾਨ ਹੈ। ਤਾਂ ਅੰਦਰ ਚੱਲ ਕੇ ਗੱਲਬਾਤ ਕਰਦੇ ਹਾਂ ਵੀ ਕਿੰਨੇ ਸਮੇਂ ਤੋਂ ਜਿਹੜਾ ਇਹ ਇਲਾਜ ਜਿਹੜਾ ਉਹ ਕੀਤਾ ਜਾਂਦਾ ਹੈ ਤੇ ਕੀ ਜਿਹੜੀ ਹੈ ਇਹ ਇਸ ਨਾਲ ਜਿਹੜਾ ਲੈ ਕੇ ਆਉਣਾ ਹੁੰਦਾ ਜਾਂ ਕਿਸੇ ਨੇ ਚੜਾਉਣਾ ਹੁੰਦਾ, ਸਾਰਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜੁੜੇ ਰਹੋ। ਤਾਂ ਬਿਲਕੁਲ ਬਾਈ ਜੀ ਸਾਡੇ ਮੌਜੂਦ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਅਸੀਂ ਬੜਾ ਲੋਕਾਂ ਤੋਂ ਸੁਣਿਆ ਵੀ ਇੱਥੇ ਢੋਲੀ ਟੀ ਸਟਾਲ ਦੇ ਉੱਤੇ ਜਿਹੜਾ ਹੈ ਉਹ ਟਾਈਫਾਈਡ ਦਾ ਜਿਹੜਾ ਇਲਾਜ ਹੈ ਉਹ ਸਿਰਫ ਇੱਕ ਮਾਤਰ ਧਾਗੇ ਨਾਲ ਕੀਤਾ ਜਾਂਦਾ ਹੈ। ਕੀ ਸੱਚ ਗੱਲ ਹੈ ਜੀ?
ਬਿਲਕੁਲ ਸੱਚ ਹੈ ਜੀ, ਬਿਲਕੁਲ ਸੱਚ ਹੈ।
ਇਹ ਇੱਕ ਧਾਗੇ ਨਾਲ ਹੀ ਅਸੀਂ ਸਾਰਾ ਇਲਾਜ ਕਰੀਦਾ ਜੀ।
ਕਿੰਨੇ ਸਮੇਂ ਤੋਂ ਜਿਹੜਾ ਇਹ ਇਲਾਜ ਚੱਲਦਾ ਆ ਰਿਹਾ ਜੀ ਇੱਦਾਂ?
ਇਹ ਘੱਟੋ ਘੱਟ ਸਾਨੂੰ ਵੈਸੇ ਤਾਂ ਇੱਥੇ 20-22 ਸਾਲ ਸਾਨੂੰ ਇਹ ਕਰਦਿਆਂ ਹੋ ਗਿਆ, ਉੱਦਾਂ ਸਾਨੂੰ ਦੁਕਾਨ ਲੱਗੇ ਨੂੰ ਘੱਟੋ ਘੱਟ 35 ਸਾਲ ਹੋ ਗਏ ਜੀ। ਹਾਂਜੀ।
ਤੇ ਇਹ ਮਤਲਬ ਜਿਹੜਾ ਧਾਗਾ ਪਾਉਣ ਦਾ ਜਿਹੜਾ ਇਹ ਸ਼ੁਰੂਆਤ ਕਦੋਂ ਤੋਂ ਹੋਈ ਹੈ, ਕਦੋਂ ਤੋਂ ਤੁਹਾਨੂੰ ਪਤਾ ਲੱਗਿਆ ਵੀ ਜਿਹੜੀ ਬਖਸ਼ ਹੈਗੀ ਹੈ ਕਿ ਲੋਕਾਂ ਦਾ ਭਲਾ ਹੋ ਸਕਦਾ ਇਸ ਚੀਜ਼ ਦੇ ਨਾਲ?
ਹਾਂਜੀ, ਪਹਿਲਾਂ ਇਸ ਤਰ੍ਹਾਂ ਸੀ, ਸਾਡੇ ਬਜ਼ੁਰਗ ਜਿਹੜੇ ਸਾਡੇ ਪਾਪਾ ਜੀ ਸੀ ਨਾ, ਪਹਿਲਾਂ ਉਹ ਕਰਦੇ ਹੁੰਦੇ ਸੀ ਇਹ ਕੰਮ। ਪਹਿਲਾਂ ਉਹ ਬੁਖਾਰ ਦਾ ਧਾਗਾ ਪਾਉਂਦੇ ਹੁੰਦੇ ਸੀ, ਉਸ ਤੋਂ ਬਾਅਦ ਫਿਰ ਉਹ ਪੂਰੇ ਹੋ ਗਏ। ਉਸ ਤੋਂ ਬਾਅਦ ਫਿਰ ਮੈਨੂੰ ਇਹੋ ਜਿਹੀ ਸਿੱਖਿਆ ਮਿਲੀ, ਮਾਲਕ ਦੀ ਕਿਰਪਾ ਹੋਈ, ਤਾਂ ਫਿਰ ਉਸ ਤੋਂ ਬਾਅਦ ਮੈਂ ਪਾਉਣ ਲੱਗ ਗਿਆ।
ਨਾਲ ਮੈਂ ਦੇਖਦਾ ਤੁਸੀਂ ਰੁਜ਼ਗਾਰ ਵੀ ਕਰ ਰਹੇ ਹੋ, ਆਪਣਾ ਕਿੱਤਾ ਵੀ ਚਲਾ ਰਹੇ ਹੋ, ਹਨਾ? ਟੀ ਸਟਾਲ ਵੀ ਹੈਗਾ ਤੇ ਨਾਲ ਲੋਕਾਂ ਦੀ ਸੇਵਾ ਵੀ ਇੱਥੇ ਚੱਲਦੀ ਹੈ।
ਹਾਂਜੀ, ਲੋਕਾਂ ਦੀ ਸੇਵਾ ਵੀ ਨਾਲ ਕਿੱਤਾ ਵੀ ਕਰੀਦਾ ਜੀ। ਲੋਕਾਂ ਦੀ ਸੇਵਾ ਫ੍ਰੀ ਹੈ ਜੀ। ਤੇ ਇਹ ਤੁਹਾਨੂੰ ਪਤਾ ਰੋਜ਼ਗਾਰ ਹੈ ਆਪਣਾ, ਰੋਜ਼ਗਾਰ ਵੀ ਕਰੀਦਾ ਨਾਲ ਨਾਲ।
ਕਿਸ ਤਰੀਕੇ ਦਾ ਜਿਹੜਾ ਟਾਈਫਾਈਡ ਆ ਉਹ ਇੱਥੇ ਸਹੀ ਹੁੰਦਾ ਕਿ ਹਰੇਕ ਪ੍ਰਕਾਰ ਦਾ ਜਿਹੜਾ ਟਾਈਫਾਈਡ ਉਹ ਸਹੀ ਹੋ ਜਾਂਦਾ ਇੱਥੇ?
ਬੁਖਾਰ ਕੋਈ ਵੀ ਹੋਵੇ ਜੀ, ਚਾਹੇ ਟਾਈਫਾਈਡ ਹੈ, ਚਾਹੇ ਮਲੇਰੀਆ, ਚਾਹੇ ਜਿਹੜਾ ਮਰਜ਼ੀ ਬੁਖਾਰ ਹੈ, ਕੋਈ ਵੀ ਬੁਖਾਰ ਹੋਵੇ, ਉਹ ਇੱਕ ਧਾਗੇ ਦੇ ਨਾਲ ਹੀ ਆਪਾਂ ਸਹੀ ਕਰੀਦਾ ਜੀ।
ਜਾਂ ਕੋਈ ਵੀ ਬੁਖਾਰ ਹੋਵੇ, ਤੇ ਮਤਲਬ ਕਿਵੇਂ ਹੁੰਦਾ ਹੈ ਸਾਰਾ, ਤੁਹਾਨੂੰ ਜਦੋਂ ਇਹ ਬਖਸ਼ ਮਿਲੀ ਹੈ ਉਸ ਤੋਂ ਬਾਅਦ ਕਿਵੇਂ ਜੇਕਰ ਕਿਸੇ ਨੇ ਇੱਥੇ ਆਉਣਾ ਹੈ ਸਹੀ ਕਰਾਉਣ ਆਪਣਾ, ਜੇਕਰ ਕਿਸੇ ਨੂੰ ਬੁਖਾਰ ਹੈ ਤਾਂ ਕਿਵੇਂ ਇੱਥੇ ਆ ਸਕਦਾ?
ਦੇਖੋ ਜੀ, ਇੱਥੇ ਤਾਂ ਜਦੋਂ ਮਰਜ਼ੀ ਆ ਸਕਦਾ ਬੰਦਾ। ਸਵੇਰੇ 7 ਵਜੇ ਤੋਂ ਲਾ ਕੇ ਸ਼ਾਮ 6 ਵਜੇ ਤੱਕ ਆਪਾਂ ਇੱਥੇ ਹੋਈਦਾ। ਇੱਕ ਥੋੜ੍ਹੀਆਂ ਜਿਹੀਆਂ ਲੌਂਗ ਅਤੇ ਥੋੜ੍ਹੀਆਂ ਇਲਾਇਚੀਆਂ ਲਿਆਉਣੀਆਂ ਪੈਂਦੀਆਂ, 20-25 ਰੁਪਏ ਦਾ ਖਰਚਾ। ਉਸ ਤੋਂ ਬਾਅਦ ਉਹ ਲੌਂਗ ਇਲਾਇਚੀਆਂ ਆਪਾਂ ਪੜ੍ਹ ਕੇ ਦੇ ਦੀਆਂ, ਧਾਗਾ ਆਪਣੇ ਕੋਲੋਂ ਪਾਈਦਾ। ਚਲੋ ਮਾਲਕ ਦੀ ਕਿਰਪਾ ਹੋ ਜਾਂਦੀ ਆ, ਬੰਦੇ ਨੂੰ ਆਰਾਮ ਆ ਜਾਂਦਾ।
ਕਿੰਨੀ ਕੁ ਵਾਰ ਜਿਹੜਾ ਉਹ ਬੰਦੇ ਨੂੰ ਇੱਥੇ ਆਉਣਾ ਪੈਂਦਾ ਧਾਗਾ ਪਾਉਣ ਵਾਸਤੇ?
ਸਿਰਫ ਇੱਕੋ ਹੀ ਵਾਰੀ ਆਉਣਾ ਪੈਂਦਾ, ਦੁਬਾਰਾ ਵਾਰ ਵਾਰ ਨਹੀਂ, ਇੱਕੋ ਹੀ ਵਾਰੀ ਧਾਗਾ ਪਾਈਦਾ, ਉਸ ਤੋਂ ਜ਼ਿਆਦਾ ਨਹੀਂ, ਇੱਕੋ ਹੀ ਵਾਰੀ।
ਕਿੱਥੋਂ ਕਿੱਥੋਂ ਜਿਹੜੇ ਲੋਕ ਨੇ ਧਾਗਾ ਪਵਾਉਣ ਵਾਸਤੇ ਆਉਂਦੇ ਨੇ, ਜਿਹੜੇ ਪੀੜਿਤ ਹੁੰਦੇ ਨੇ ਇਸ ਚੀਜ਼ ਦੇ ਨਾਲ?
ਲੋਕ ਤਾਂ ਹੁਣ ਮੈਂ ਤੁਹਾਨੂੰ ਕਿੱਥੋਂ ਕਿੱਥੋਂ ਕਹਿ ਦਿਆਂ, ਲੋਕ ਤਾਂ ਕਾਫੀ ਦੂਰ ਦੂਰ ਤੋਂ ਆਉਂਦੇ ਨੇ, ਅੰਮ੍ਰਿਤਸਰ ਦੂਰੋਂ ਦੂਰੋਂ ਆਉਂਦੇ ਨੇ, ਬੰਬੇ ਤੱਕ ਵੀ ਲੋਕ ਆਏ ਨੇ ਇੱਥੋਂ। ਹਾਂਜੀ, ਬੰਬੇ ਤੱਕ ਵੀ ਆਏ ਨੇ, ਹਿਮਾਚਲ ਪ੍ਰਦੇਸ਼ ਤੋਂ ਵੀ ਕਾਫੀ ਦੂਰ ਤੱਕ ਮਤਲਬ ਆਉਂਦੇ ਜਾਂਦੇ ਰਹਿੰਦੇ ਨੇ। ਰੋਜ਼ਾਨਾ ਕੋਈ ਨਾ ਕੋਈ ਨਵੇਂ ਥਾਂ ਤੋਂ ਜਾਂਦਾ ਬੰਦਾ।
ਜਦੋਂ ਤੁਹਾਡੇ ਬਾਪੂ ਜੀ ਕਰਦੇ ਹੁੰਦੇ ਸੀਗੇ ਨਾ ਇਸੇ ਤਰੀਕੇ ਨਾਲ ਜਿਹੜਾ ਧਾਗਾ ਪਾਉਂਦੇ ਹੁੰਦੇ ਸੀਗੇ, ਤਾਂ ਉਸ ਤੋਂ ਬਾਅਦ ਜਦੋਂ ਤੁਸੀਂ ਸ਼ੁਰੂ ਕੀਤਾ ਇਹ ਚੀਜ਼ਾਂ ਤੇ ਕਿਵੇਂ ਤੁਹਾਨੂੰ ਦੱਸ ਕੇ ਗਏ ਸੀਗੇ ਵੀ ਇਸ ਤਰੀਕੇ ਨਾਲ ਜਿਹੜਾ ਇਹਦਾ ਉਪਾਅ ਕਰਨਾ?
ਹਾਂਜੀ, ਫਿਰ ਉਹਨਾਂ ਨੇ ਤਰੀਕਾ ਸਾਨੂੰ ਦੱਸਿਆ ਸੀ। ਵੈਸੇ ਉਹ ਮਾਲਕ ਦੀ ਕਿਰਪਾ, ਸਾਡੇ ਮਈਆ ਭਗਵਾਨ ਜੀ ਦਾ ਦਰਬਾਰ ਹੈ, ਉਹਨਾਂ ਦੀ ਬਖਸ਼ਿਸ਼ ਆਪਾਂ ਨੂੰ, ਉਹਨਾਂ ਦਾ ਆਪਣਾ ਨਾਮ ਲੈ ਕੇ ਕਰੀਦਾ ਜੀ। ਉਹਨਾਂ ਦਾ ਹੀ ਸਾਰਾ ਕੁਛ ਕਾਰੋਬਾਰ ਉਹਨਾਂ ਦਾ ਚਲਾਇਆ ਹੋਇਆ, ਉਹਨਾਂ ਦਾ ਹੀ ਆ ਆਪਣੇ ਦੇ ਪਰਉਪਕਾਰ ਉਹਨਾਂ।
ਅੱਛਾ, ਮਤਲਬ ਜੇਕਰ ਗੱਲ ਕੀਤੀ ਜਾਵੇ ਬੁਖਾਰ, ਅੱਜ ਕੱਲ੍ਹ ਜਿੰਨਾ ਹੁਣ ਮੌਸਮ ਚੇਂਜ ਹੋ ਰਿਹਾ, ਕਈਆਂ ਨੂੰ ਇਸ ਮੌਸਮ 'ਚ ਵੀ ਬੁਖਾਰ ਚੜ੍ਹਦੇ ਨੇ ਜਿਹੜੇ ਨਹੀਂ ਟੁੱਟਦੇ, ਤਾਂ ਉਹ ਵੀ ਸਹੀ ਕੀਤੇ ਜਾਂਦੇ ਨੇ ਇੱਥੇ?
ਹਾਂਜੀ, ਬੁਖਾਰ ਕੋਈ ਵੀ ਹੋਵੇ, ਜਿਵੇਂ ਦਾ ਵੀ ਬੁਖਾਰ ਹੋਵੇ, ਆਪਾਂ ਸਿਰਫ ਧਾਗਾ ਹੀ ਪਾਏ ਦਾ, ਉਹ ਮਾਲਕ ਦੀ ਕਿਰਪਾ ਹੋ ਜਾਂਦੀ, ਉਤਰ ਜਾਂਦਾ ਬੁਖਾਰ।
ਤੁਸੀਂ ਦੱਸ ਰਹੇ ਸੀ ਨਾਲ ਵੀ ਹੁਣ ਸ਼ੂਗਰ ਦਾ ਧਾਗਾ ਵੀ ਇੱਕ ਜਿਹੜਾ ਦੇਣਾ ਸ਼ੁਰੂ ਕੀਤਾ।
ਅਸੀਂ ਹੁਣ ਹਰ ਮੰਗਲਵਾਰ ਇੱਕ ਸ਼ੂਗਰ ਦਾ ਧਾਗਾ ਪਾਈਦਾ। ਜਿਸ ਕਿਸੇ ਨੂੰ ਵੀ ਸ਼ੂਗਰ ਹੋਵੇ, ਜਿੱਦਾਂ ਦਾ ਵੀ ਮਰਜ਼ੀ, ਸ਼ੂਗਰ ਵੱਧਦੀ ਆ ਚਾਹੇ ਘਟਦੀ ਆ, ਆਪਾਂ ਹਰ ਮੰਗਲਵਾਰ ਉਹਦਾ ਧਾਗਾ ਪਾਈਦਾ ਜੀ। ਉਹਦੀ ਕੀਮਤ ਹੈ ਵੈਸੇ ਰੱਖੀ, ਉਹਦੀ ਸੇਵਾ ਆ 50 ਰੁਪਈਏ।
ਹਾਂਜੀ।
ਤੇ ਬਾਕੀ ਜਿਹੜਾ ਸਿਰਫ ਸ਼ੂਗਰ ਵਾਲੇ ਧਾਗੇ ਦੀ ਜਿਹੜੀ ਸੇਵਾ ਉਹ 50 ਰੁਪਏ, ਬਾਕੀ ਜਿਹੜਾ ਬੁਖਾਰ ਵਾਲਾ ਧਾਗਾ ਉਹ ਫ੍ਰੀ ਹੈ।
ਉਹ ਫ੍ਰੀ ਆ, ਉਹ ਸਿਰਫ ਲੌਂਗ ਇਲਾਇਚੀਆਂ ਲੈਣੀਆਂ ਪੈਂਦੀਆਂ ਜੀ, ਉਹ ਫ੍ਰੀ ਆ ਸਾਰਾ ਕੁਝ।
ਜੇਕਰ ਕਿਸੇ ਨੇ ਇੱਥੇ ਆਉਣਾ ਹੋਵੇ ਤਾਂ ਲੋਕੇਸ਼ਨ ਕੀ ਰਹਿੰਦੀ ਹੈ ਇਹਦੀ ਜੀ?
ਲੋਕੇਸ਼ਨ ਬੱਸ ਸਟੈਂਡ, ਜਿਵੇਂ ਆਪਾਂ ਇੱਥੋਂ ਨਵੇਂ ਸ਼ਹਿਰ ਨੂੰ ਬੱਸ ਚੱਲਦੀ ਆ, ਅੱਪਰੇ ਨੂੰ ਬੱਸਾਂ ਚੱਲਦੀਆਂ ਨੇ, ਅੱਪਰੇ ਨੂੰ ਟੈਂਪੂ ਖੜ੍ਹੇ ਆ, ਬੱਸਾਂ ਚੱਲਦੀਆਂ। ਇਹ ਫਿਲੌਰ ਬੱਸ ਸਟੈਂਡ ਵੱਜਦਾ, ਜਿੱਦਾਂ ਨਵੇਂ ਸ਼ਹਿਰ ਵਾਲਾ ਅੱਡਾ ਕਹਿੰਦੇ ਆਪਾਂ, ਫਿਲੌਰ ਬੱਸ ਸਟੈਂਡ, ਨਵਾਂ ਸ਼ਹਿਰ ਦਾ ਬੱਸ ਅੱਡਾ।
ਬਿਲਕੁਲ। ਮੈਨੂੰ ਇੱਕ ਵਾਰ ਫਿਰ ਦੱਸ ਦਿਓ, ਸਾਡੀ ਆਡੀਅੰਸ ਨੂੰ ਵੀ ਪਤਾ ਲੱਗ ਜਾਊਗਾ, ਜੇਕਰ ਕਿਸੇ ਨੇ ਆਉਣਾ ਤਾਂ ਕੀ ਕੁਝ ਨਾਲ ਲੈ ਕੇ ਆਵੇ?
ਦੇਖੋ ਜੀ, ਜਦੋਂ ਵੀ ਕੋਈ ਆਵੇ ਜਾਂ ਜਿਹਨੇ ਵੀ ਧਾਗਾ ਪਾਉਣਾ, ਉਹ ਆਵੇ ਜੀ, 10 ਰੁਪਏ ਦੇ ਲੌਂਗ ਤੇ 10 ਰੁਪਏ ਦੀਆਂ ਇਲਾਇਚੀਆਂ ਲੈ ਕੇ ਆ ਜਾਵੇ। ਤਾਂ ਇੱਥੇ ਮੈਂ ਸਰਵਾਈਕਲ ਦਾ ਧਾਗਾ ਵੀ ਪਾਉਣਾ।
ਅੱਛਾ ਜੀ।
ਸਰਵਾਈਕਲ ਦਾ ਧਾਗਾ ਪਾਇਆ ਮੰਗਲਵਾਰ ਤੇ ਸ਼ਨੀਵਾਰ। ਉਹਦੇ ਵਾਸਤੇ ਇੱਕ ਠੂਠੀ ਤੇ ਇੱਕ ਲਾਲ ਧਾਗਾ ਗਲ ਦੇ ਵਿੱਚ ਪਾਉਣ ਵਾਸਤੇ ਉਹ ਲੈ ਆਵੇ ਤੇ ਉਹ ਵੀ ਆਪਾਂ ਕਰੀਦਾ।
ਉਹਦਾ ਵੀ ਆਰਾਮ ਆਉਂਦਾ।
ਹਾਂਜੀ, ਉਹਦੇ ਵਾਸਤੇ ਵੀ ਆਰਾਮ ਆਉਂਦਾ। ਸਰਵਾਈਕਲ ਜਿਹਨੂੰ ਵੀ ਹੋਵੇ, ਬੱਚੇ ਨੂੰ, ਬੜੇ ਨੂੰ, ਸਿਆਣੇ ਨੂੰ, ਬਜ਼ੁਰਗ ਨੂੰ, ਜਿੱਦਾਂ ਮਰਜ਼ੀ ਹੋਵੇ।
ਤੇ ਸਮਾਂ ਕਿਸ ਸਮੇਂ ਆ ਸਕਦਾ ਉਸ?
ਦੇਖੋ ਜੀ, ਸ਼ਨੀਵਾਰ ਤੇ ਮੰਗਲਵਾਰ ਜਿਹੜਾ ਸਰਵਾਈਕਲ ਦਾ ਧਾਗਾ ਪਾਉਣਾ, ਉਹ ਹਰ ਸ਼ਨੀਵਾਰ ਮੰਗਲਵਾਰ 12 ਵਜੇ ਤੋਂ ਪਹਿਲਾਂ ਪਹਿਲਾਂ ਜਦੋਂ ਮਰਜ਼ੀ ਆ ਜਾਵੇ।
ਹਾਂਜੀ, ਠੀਕ ਹੈ ਜੀ।
ਹਾਂਜੀ, 7 ਵਜੇ ਤੋਂ ਲਾ ਕੇ ਦੁਪਹਿਰੇ 12 ਵਜੇ ਤੱਕ ਸਰਵਾਈਕਲ ਦਾ ਧਾਗਾ ਪਾਇਆ ਜਾਂਦਾ ਜੀ।
ਤੇ ਜਿਹੜਾ ਬੁਖਾਰ ਵਾਲਾ ਜੀ?
ਬੁਖਾਰ ਦਾ ਹਰ ਵੇਲੇ ਜਦੋਂ ਮਰਜ਼ੀ ਕੋਈ ਆ ਜਾਵੇ, ਜਦੋਂ ਮਰਜ਼ੀ ਆਵੇ, ਉਸੇ ਵੇਲੇ ਹਾਂਜੀ, ਉਹ ਸੇਵਾ ਹਰ ਵੇਲੇ ਚੱਲਦੀ ਰਹਿੰਦੀ, ਜਦੋਂ ਮਰਜ਼ੀ ਕੋਈ ਆ ਜਾਵੇ।
ਜਦੋਂ ਮਰਜ਼ੀ ਆਵੇ। ਸੇਵਾ ਉਸੇ ਤਰੀਕੇ ਨਾਲ ਚੱਲਦੀ ਰਹੇ।
ਹਾਂਜੀ।
ਠੀਕ ਹੈ ਜੀ, ਸ਼ੁਕਰੀਆ ਜੀ।
ਕੋਈ ਗੱਲ ਨਹੀਂ ਮਹਾਰਾਜ ਜੀ, ਤੁਹਾਡਾ ਆਉਣ ਦਾ ਬਹੁਤ ਬਹੁਤ ਧੰਨਵਾਦ ਜੀ।
ਤਾਂ ਬਿਲਕੁਲ ਜਿਸ ਤਰੀਕੇ ਨਾਲ ਤੁਹਾਡੇ ਨਾਲ ਗੱਲਬਾਤ ਕੀਤੀ ਹੈ, ਸਾਰਾ ਦੱਸਿਆ ਵੀ ਜੇਕਰ ਕਿਸੇ ਨੂੰ ਸਰਵਾਈਕਲ ਹੈ ਉਸ ਦਾ ਧਾਗਾ ਵੀ ਇੱਥੇ ਪਾਇਆ ਜਾਂਦਾ, ਬੁਖਾਰ ਹੈ ਉਸ ਦਾ ਧਾਗਾ ਵੀ ਪਾਇਆ ਜਾਂਦਾ, ਜੇਕਰ ਤੁਹਾਨੂੰ ਸ਼ੂਗਰ ਹੈ ਤਾਂ ਉਸ ਵਾਸਤੇ ਸਪੈਸ਼ਲ ਜਿਹੜਾ ਦੇਣਾ ਉਹ ਮੰਗਲਵਾਰ ਰੱਖਿਆ ਗਿਆ। ਤਾਂ ਜੇਕਰ ਤੁਸੀਂ ਜਦੋਂ ਇੱਥੇ ਆਉਂਗੇ ਮੰਗਲਵਾਰ ਵਾਲੇ ਦਿਨ ਜਿਹੜਾ ਇੱਥੇ ਆਓ ਤੇ ਜਿਹੜਾ ਸ਼ੂਗਰ ਦਾ ਜਿਹੜਾ ਸਿਰਫ ਇੱਕ ਮਾਤਰ ਧਾਗੇ ਨਾਲ ਜਿਹੜਾ ਉਹ ਇਲਾਜ ਕਰ ਦਿੱਤਾ ਜਾਂਦਾ। ਲੋਕੇਸ਼ਨ ਜਿਹੜੀ ਹੈ ਇਸਦੀ ਉਹ ਫਿਲੌਰ ਨਵਾਂ ਸ਼ਹਿਰ ਜਿਹੜਾ ਇਹ ਅੱਡਾ ਗਿਣਿਆ ਜਾਂਦਾ, ਜਿੱਥੋਂ ਦੀ ਨਵਾਂ ਸ਼ਹਿਰ ਨੂੰ ਬੱਸਾਂ ਚੱਲਦੀਆਂ ਨੇ। ਤਾਂ ਜੇਕਰ ਤੁਹਾਡੇ ਨੋਨ ਦੇ ਵਿੱਚ ਕਿਸੇ ਨੂੰ ਕੋਈ ਇਸ ਤਰੀਕੇ ਦੀ ਪ੍ਰੋਬਲਮ ਹੈਗੀ ਤਾਂ ਜ਼ਰੂਰ ਇਹ ਵੀਡੀਓ ਚੱਲਦੀ ਚੱਲਦੀ ਉਹਨਾਂ ਤੱਕ ਜਿਹੜੀ ਹੈ ਸ਼ੇਅਰ ਕਰ ਦਿਓ, ਤਾਂ ਜੋ ਜਿਹੜਾ ਤੁਹਾਡੇ ਨਾਲ ਦੇ ਨੇ ਉਹਨਾਂ ਦਾ ਵੀ ਜਿਹੜਾ ਫਾਇਦਾ ਹੋ ਸਕੇ। ਤੇ ਇਦਾਂ ਦੀਆਂ ਹੋਰ ਅਪਡੇਟਸ ਤੁਹਾਡੇ ਨਾਲ ਲੈ ਕੇ ਆਉਂਦੇ ਰਵਾਂਗੇ। ਤਾਂ ਦੇਖ ਰਹੇ ਹੋ the city headlines, cameraman Vipan Bassi ਨਾਲ ਮੈਂ ਅੰਬਰਵੀਰ ਫਿਲੌਰ ਤੋਂ। ਤਾਂ ਸਾਡੇ ਨਾਲ ਇੱਥੇ ਲੋਕ ਮੌਜੂਦ ਨੇ ਜਿਹੜੇ ਧਾਗਾ ਪਵਾਉਣ ਆਏ ਨੇ। ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਅਟਵਾਲ ਹਾਊਸ ਨਹੀਂ ਜਿਹੜੀ, ਉਹਦੇ ਸਾਹਮਣੇ ਰੈਂਟ ਤੇ ਰਹਿੰਦੇ ਮਤਲਬ।
ਤੇ ਮਤਲਬ ਤੁਹਾਨੂੰ ਕੀ ਪਰੇਸ਼ਾਨੀ ਕੀ ਸੀਗੀ?
ਸਰ, 4-5 ਦਿਨ ਹੋ ਗਏ ਦਵਾਈ ਖਾਂਦੇ, तो वो के डॉक्टर ਕਹਿੰਦੇ ਟੈਸਟ ਕਰਨਾ, तो ਬਲੱਡ ਉਹ 'ਚ ਟਾਈਫਾਈਡ ਨਿਕਲਿਆ। तो ਸਰ ਮੈंने कहा ਕਿ ਬਾਬਾ ਜੀ ਆ ਗਏ, ਉਹਨਾਂ ਤੋਂ ਜਾਂਦੇ।
ਇੱਥੋਂ ਬਾਅਦ ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਇੱਥੇ ਇਦਾਂ ਧਾਗਾ ਪਾਇਆ ਜਾਂਦਾ?
ਸਰ, ਇੱਥੇ ਨਾ ਇਹ ਫੈਕਟਰੀ 'ਚ ਲੱਗੇ ਆ, ਮਤਲਬ ਕੰਮ ਕਰਦੇ, ਤਾਂ ਉੱਥੋਂ ਇੱਕ ਮੁੰਡੇ ਨੇ ਦੱਸਿਆ, ਪੰਜਾਬੀ ਮੁੰਡਿਆਂ ਨੇ, ਕਹਿੰਦੇ ਉੱਥੇ ਨਾ ਮਤਲਬ ਚਾਹ ਵਾਲੇ ਆ ਬੱਸ ਅੱਡੇ, ਉਹਨਾਂ ਕੋਲ ਚਲ ਜਾਈਓ। ਤੇ ਮੈਂ 5-7 ਮਹੀਨੇ ਪਹਿਲਾਂ ਵੀ ਆਏ, ਮੈਨੂੰ ਆਰਾਮ ਮਿਲ ਗਿਆ।
ਤੇ ਹੁਣ ਜਦੋਂ ਹੁਣ ਧਾਗਾ ਲਿਆ ਤਾਂ ਕੋਈ ਪੈਸੇ ਵੀ ਲਏ ਤੁਹਾਡੇ ਤੋਂ ਇਹਨਾਂ ਨੇ?
ਨਹੀਂ, ਕੋਈ ਪੈਸਾ ਨਹੀਂ।
ਸਿਰਫ ਸੇਵਾ ਹੀ ਹੈ?
ਹਾਂਜੀ ਸਰ।
ਤੇ ਤੁਸੀਂ ਲੈ ਕੇ ਕੀ ਆਏ ਸੀ ਨਾਲ? ਲੌਂਗ ਇਲਾਇਚੀਆਂ ਲੈ ਹਾਂ, ਤੇ ਉਹ ਵੀ ਤੁਹਾਨੂੰ ਵਾਪਸ ਦੇ ਦਿੱਤੀਆਂ?
ਲੌਂਗ ਤੇ ਇਲਾਇਚੀ। ਹਾਂਜੀ, ਉਹ ਵੀ ਵਾਪਸ। ਉਹ ਕਹਿੰਦੇ ਤਿੰਨ ਟਾਈਮ ਖਾਣੀ ਇੱਕ ਦਿਨ।
ਅੱਛਾ, ਤੁਸੀਂ ਦੱਸਿਆ ਵੀ ਪਹਿਲਾਂ ਵੀ ਇੱਕ ਵਾਰੀ ਕਰਾਇਆ ਸੀ, ਉਦੋਂ ਫਰਕ ਪੈ ਗਿਆ ਸੀ?
ਹਾਂਜੀ, ਬਹੁਤ ਜ਼ਿਆਦਾ ਜੀ, ਇੱਕਦਮ ਬੋਡੀ ਸਹੀ ਹੋ ਗਈ ਸੀ।